ਜੇ ਮਨ ਇਕਾਗਰ ਨਾ ਹੋਵੇ ਤਾਂ ਇਸ ਸ਼ਬਦ ਦਾ ਜਾਪ ਬਹੁਤਾ ਕਰਨ ਦੇ ਨਾਲ ਮਨ ਇਕਾਗਰ ਹੋ ਜਾਂਦਾ ਹੈ। ਤੇ ਗਾਇਤਰੀ ਮੰਤਰ ਸਤਿਗੁਰੂ ਜੀ ਨੇ ਇੱਥੇ ਉਚਾਰੇ ਨੂੰ ਹਰਨਾਲੀ ਵੀ ਕਹਿੰਦੇ ਹੈ। ਇਹਦੇ ਅੱਖਰ ਸਾਰੇ ਚੌਵੀ ਹੋਣਗੇ, ਭਾਵੇਂ ਗਿਣ ਵੀ ਲਿਓ।
ਗੋਬਿੰਦੇ।
ਗੋਬਿੰਦੇ ਸੋ ਗੋ ਪਿਰਥਵੀ ਦੀ ਬਿੰਦੇ ਪਾਲਣਾ ਕਰਨ ਵਾਲਾ ਹੈ, ਗੋ ਇੰਦਰੀਆਂ ਦੇ ਬਿੰਦੇ ਪ੍ਰਕਾਸ਼ ਕਰਨ ਵਾਲਾ ਹੈ, ਗੋ ਬਾਣੀ ਕਰਕੇ ਬਿੰਦੇ ਜਾਣਨੇ ਯੋਗ ਹੈ। ਤਿੰਨ ਅੱਖਰ ਹੋ ਗਏ ਇਹ।
ਮੁਕੰਦੇ।
ਮੁਕੰਦੇ ਮੁਕਤੀ ਦਾਤਾ ਹੈ, ਤਿੰਨ ਅਰਥ ਇਹ ਹਨ।
ਉਦਾਰੇ।
ਛੇ ਤੇ ਉਦਾਰੇ ਸਰੇਸ਼ਟ ਨੌ ਅੱਖਰ ਹੋ ਗਏ।
ਅਪਾਰੇ।
ਪਾਰੇ ਪਾਰਾਵਾਰ ਤੁਰੈ ਤੇ ਬਾਰਾਂ ਅੱਖਰ ਹੋ ਗਏ।
ਹਰੀਅੰ।
ਹਰੀਅੰ ਨਾਸ ਕਰਨ ਵਾਲਾ ਸਾਰਿਆਂ ਨੂੰ, ਕਰਨ ਵਾਲਾ ਪੰਦਰਾਂ ਹੋ ਗਏ।
ਕਰੀਅੰ। ਨਿਰਨਾਮੇ।
ਸੋ ਅਠਾਰਾਂ ਤੇ ਨਿਰਨਾਮੇ ਤਿੰਨ ਮੰਨ ਲੈਣੇ, ਚਰਨਾਂ ਵਾਲਾ ਅੱਖਰ ਛੱਡ ਲੈਣਾ ਹੈ, ਇੱਕੀ।
ਅਕਾਮੇ।
ਅਕਾਮੇ ਕਾਮਨਾ ਤੁਰੈ ਤੇ ਚੌਵੀ ਅੱਖਰ ਹੋ ਗਏ। ਚੌਵੀ ਅੱਖਰ ਗਾਇਤਰੀ ਦੇ ਹੁੰਦੇ ਤੇ ਚੌਵੀ ਅੱਖਰ ਇਸ ਜਾਪ ਦੇ ਹਨ। ਜੇ।